ਇਹ ਆ ਵੀ ਸਾਨੂੰ 1.5 ਕਿੱਲਾ ਜ਼ਮੀਨ ਦਾ ਰੋਡ ਦੇ ਉੱਤੇ ਹੋਣਾ ਜ਼ਰੂਰੀ ਆ, ਸਾਈਡ ਰੋਡ ਜਿਹੜਾ ਵੀ ਕੋਈ ਬੰਦਾ ਖੋਲ੍ਹਣੀ ਚਾਹੁੰਦਾ, ਫਰੈਂਚਾਈਜ਼ ਸਾਡੀ ਲੈਣੀ ਚਾਹੁੰਦਾ, ਸਪਾਈਸੀ ਰੋਡ ਕਿਹੜਾ ਮਰਜ਼ੀ ਹੋਵੇ, ਬਿਜ਼ੀ ਤਾਂ ਅਸੀਂ ਆਪੇ ਕਰ ਦੇਣਾ, ਉਹ ਸਾਡੇ ਵਿੱਚ ਟੈਲੈਂਟ ਆ।
ਜੀ ਜੀ, ਬਿਜ਼ੀ ਰੋਡ ਹੋਵੇ, ਜੀ। ਵਾਹ ਵਾਹ, ਹਾਂ। ਰੈਸਟੋਰੈਂਟ ਦੇ ਉਦਘਾਟਨ ਤੇ ਜਾਣਾ, ਉੱਪਰ ਬੱਦਲ, ਥੱਲੇ ਕਾਰ, ਆ ਵਿੱਚ ਬੈਠੇ ਆ ਦੋ ਸ਼ਿਕਾਰ। ਗੱਭਰੂ ਰੋਟੀ ਖਾਧੀ ਆ ਤੁਸੀਂ ਕਿ ਨਹੀਂ ਖਾਧੀ? ਨਹੀਂ ਖਾਧੀ?
ਜਾ ਕੇ ਖਾਵਾਂਗੇ।
ਓਏ ਹੋਏ ਹੋਏ ਹੋਏ, ਸਾਰੇ ਹੀ ਭੁੱਖੜ। ਆ ਜਾਓ ਮਲੋ ਚੱਲਦੇ ਆ। ਇੱਕ ਨਹਿਰ ਦਾ ਕਿਨਾਰਾ, ਇੱਕ ਰੈਸਟੋਰੈਂਟ, ਇੱਕ ਬੰਦੇ ਭੁੱਖੇ। ਚਲੋ ਚੱਲੀਏ। ਲੈ ਵੀ ਸੱਜਣੋ, ਆਪਾਂ ਜਮਾਂ ਨੇੜੇ ਆ ਗਏ ਆ। ਆ ਟੋਲ ਆ ਗਿਆ ਦੋਰਾਹੇ ਤੋਂ, ਜਦੋਂ ਨੀਲੋਂ ਵਾਲੇ ਪੁਲ ਨੂੰ ਜਾਂਦੇ ਹੁੰਦੇ ਆ, ਟੋਲ ਆ ਗਿਆ ਨਾ। ਲੈ ਆਹਾ ਪ੍ਰੀਤ ਓਏ, ਆਹਾ ਇੱਥੇ ਆਉਣਾ, ਉਹ ਯੂ ਟਰਨ ਮਾਰਿਆ।
ਸਪਾਈਸੀ ਹੱਟ।
ਪ੍ਰੀਤ ਯਾਰ, ਮੈਂ ਤਾਂ ਕਿਹਾ ਕਿਤੇ ਨਿੱਕਾ ਜਿਹਾ ਕੰਮ ਹੋਵੇ, ਤਾਂ ਵੱਡਾ ਹੀ ਬਾਹਲਾ ਸਿਸਟਮ ਓਏ। ਸੱਜਣੋ, ਜੇ ਮੈਂ ਇਹਦੀ ਲੋਕੇਸ਼ਨ ਦੀ ਗੱਲ ਕਰਾਂ ਤਾਂ ਇਹ ਸੱਜਣੋ ਲੁਧਿਆਣਾ ਕਾਲਜ ਦੇ ਬਿਲਕੁਲ ਕੋਲੇ, ਕੁਹਾੜੇ ਤੋਂ 10 ਕਿਲੋਮੀਟਰ ਨੀਲੋਂ ਵੱਲ ਨੂੰ, ਨੀਲੋਂ ਦੇ ਪੁਲ ਤੋਂ 1 ਕਿਲੋਮੀਟਰ ਲੁਧਿਆਣੇ ਵੱਲ ਨੂੰ। ਜਦੋਂ ਅਨੰਦਪੁਰ ਸਾਹਿਬ ਨੂੰ ਮਤਲਬ ਜਾਂਦੇ ਜਾਂ ਆਉਂਦੇ ਹੋਵੋ ਤਾਂ ਬੈਸਟ ਲੋਕੇਸ਼ਨ ਹੈ ਜਿੱਥੇ ਤੁਸੀਂ ਬਹੁਤ ਵਧੀਆ ਇੰਜੋਏ ਕਰ ਸਕਦੇ ਆ। ਆਜੋ, ਮੈਂ ਵੀ ਪਹਿਲੀ ਵਾਰ ਇਹਨੂੰ ਵੇਖ ਰਿਹਾ, ਜੋ ਤੁਸੀਂ ਦੇਖ ਰਹੇ ਆ ਮੇਰੇ ਵੀ ਨਿਗਾਹ 'ਚ ਪਹਿਲੀ ਵਾਰ ਆ। ਆ ਦੇਖੋ ਇਧਰਲੇ ਪਾਸੇ ਪੂਲ ਬਣਾਤਾ। ਓਏ ਹੋਏ, ਉਹ ਪੂਲ ਬਹੁਤ ਵੱਡਾ ਯਾਰ, ਮੈਂ ਤਾਂ ਕਿਹਾ ਛੋਟਾ ਜਿਹਾ ਹੋਊ, ਇਹ ਤਾਂ ਕਰਨੇ ਵੱਡਾ ਬਹੁਤ ਆ ਯਾਰ ਪੂਲ। ਇਹ ਤਾਂ ਰੇਸਾਂ ਲਾਈ ਚੱਲ ਭਾਵੇਂ ਪੂਲ 'ਚ।
ਉਹ ਬਹਿਣ ਨੂੰ ਹੋਵੇ।
ਅੱਛਾ, ਉਹ ਪੂਲ ਦੇ ਵਿੱਚ ਬਹਿਣ ਨੂੰ ਲਾਏ ਪਏ ਆ ਪਤਾਸੇ ਜੇ।
ਉਧਰ ਖਾਣ ਪੀਣ
ਉਹ ਆਹੋ ਆ, ਓਏ ਆਏ ਆ, ਓਏ ਗੱਲ ਸੁਣ ਮੇਰੀ, ਇਹਨਾਂ ਤੇ ਬਹਿ ਕੇ ਉਧਰੋਂ ਹੋਟਲ ਚੋਂ ਖਾਣ ਨੂੰ ਮਿਲੂਗਾ, ਇੱਥੇ ਬਹਿ ਕੇ ਖਾਣ ਨੂੰ ਆ। ਹੁਣ ਮੈਂ ਬਹਿ ਕੇ ਨਹੀਂ ਦਿਖਾ ਸਕਦਾ, ਮੇਰੀ ਪੈਂਟ ਭਿੱਜ ਜੂ। ਇਹ ਤੇ ਐ ਬਹਿ ਕੇ ਇੱਥੇ ਐ ਮੈਗੀ ਮੂਗੀ, ਹਾਂ ਉਹ ਕੇਸ ਹੈ।
ਜਿਹੜੀ ਚੀਜ਼ ਮਰਜ਼ੀ ਮਿਲ ਜੂ।
ਜੇ ਇੱਥੇ ਪੂਲ ਪਾਰਟੀ ਕਰਨੀ ਆ, ਮੰਨ ਲਓ ਵੀ ਤੁਸੀਂ ਸਾਰਾ ਪੂਲ ਘੰਟੇ ਵਾਸਤੇ, 2 ਘੰਟੇ ਵਾਸਤੇ ਯਾਰ ਮੈਂ ਨਾ ਲੈਣਾ ਹੋਵੇ, ਉਹ ਵੀ ਮਿਲ ਜੂਗਾ ਪਾਰਟੀ ਕਰਨ ਵਾਸਤੇ। ਹੋ ਸਕਦਾ ਆਪਾਂ ਪੁੱਛ ਲਾਂਗੇ ਮਾਲਕਾਂ ਨੂੰ, ਅੱਜ ਉਦਘਾਟਨ ਹੈ। ਆਹ ਮਾਹੌਲ ਬਣਾਇਆ, ਆਹ ਮਾਹੌਲ ਬਣਿਆ। ਆ ਜਾ ਚੱਲਦੇ ਆ, ਆ ਜਾ। ਇਧਰਲੇ ਪਾਸੇ ਤੁਹਾਨੂੰ ਢਾਬਾ ਬਣਾਤਾ ਇਹਨਾਂ ਨੇ। ਇਹ ਬੰਦੇ ਪਤਾ ਕੌਣ ਹੈ? ਇਹ ਬੰਦੇ ਉਹ ਆ ਮੁੱਲਾਪੁਰ ਹਵੇਲੀ ਵਾਲੇ ਕਰਨੇ। ਬਾਈ ਅੰਮ੍ਰਿਤਪਾਲ ਗਰੇਵਾਲ ਨੇ ਇਹ ਸਿਸਟਮ ਖੜਾ ਕੀਤਾ। ਆਹ ਦੇਖ ਕਿੱਡਾ ਟਰੈਕਟਰ ਲਿਆ ਕੇ ਖੜਾ ਕਰਤਾ। ਉਹ ਕਿੱਥੋਂ ਭਾਲ ਕੇ ਲਿਆਏ ਐਡਾ ਵੱਡਾ ਟਰੈਕਟਰ। ਲੈ ਕਿੱਡਾ ਵੱਡਾ ਟਰੈਕਟਰ ਲਿਆਏ ਆ ਭਾਲ ਕੇ, ਕਿਤੇ ਚਾਲੂ ਹਾਲਤ ਦੇ ਵਿੱਚ ਲਿਆਇਆ। ਬਾਈ ਨੂੰ ਅਸਲ 'ਚ ਸ਼ੌਂਕ ਬਹੁਤ ਆ ਸੰਦਾਂ ਦਾ। ਹਵੇਲੀ ਦੇ ਵਿੱਚ ਵੀ ਤੁਸੀਂ ਦੇਖਿਆ ਕਿਵੇਂ ਇੱਧਰਲੇ ਪਾਸੇ ਨੂੰ ਰੈਸਟੋਰੈਂਟ ਹੱਟਾਂ ਬਣੀਆਂ ਹੋਈਆਂ, ਸਾਰਾ ਗੇੜਾ ਦਿੰਨੇ ਆ। ਆਹ ਦੇਖ, ਇੱਧਰਲੇ ਪਾਸੇ ਗੱਡਾ ਖੜਾ ਕਰਤਾ ਬਾਈ ਹੁਣਾਂ ਨੇ। ਅਗਲਾ ਸਾਡਾ ਤੇਰੇ ਬਿਨਾ ਗੱਡਾ ਖੜਾ, ਆਹ ਖੜਾ ਗੱਡਾ, ਆਹ ਉਹ ਗੱਡਾ ਹੈ। ਲੈ ਵੀ ਫਲਾਨਿਆ ਸਾਡਾ ਗੱਡੇ ਨਾਲ ਕੱਟਾ ਬੰਨਿਆ, ਇਹਨਾਂ ਦਾ ਗੱਡੇ ਨਾਲ ਕੁੱਤਾ ਬੰਨਿਆ। ਆਜੋ ਚੱਲ ਗਏ ਉੱਪਰਲੇ ਪਾਸੇ। ਇੱਧਰਲੇ ਪਾਸੇ ਨਾ ਇਹਨਾਂ ਨੇ ਕਰਨੇ। ਆਹ ਦੇਖ ਕਿੱਡਾ ਵੱਡਾ ਹਾਲ ਆ। ਆਹ ਵੀ ਪਾਰਟੀ ਕਰਨ ਵਾਸਤੇ ਬਹੁਤ ਵੱਡਾ ਹਾਲ ਆ। ਆਹ ਵੀ ਦੇਖ ਪਾਰਟੀ ਕਰਨ ਵਾਸਤੇ ਕਿੱਡਾ ਵੱਡਾ ਹਾਲ ਆ। ਇੱਧਰਲੇ ਪਾਸੇ ਹਜੇ ਤਿਆਰੀਆਂ ਹੋਈ ਜਾਂਦੀਆਂ, ਹਜੇ ਮਾਹੌਲ ਆ ਜਿਹੜਾ ਉਹ ਬਣੀ ਜਾਂਦਾ। ਆਪਾਂ ਮਿਲਦੇ ਆ ਗਰੇਵਾਲ ਨੂੰ ਵੀ ਮਿਲਦੇ ਆ, ਉਹਨੂੰ ਵੀ ਦਿੰਨੇ ਆ ਵਧਾਈਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਤੁਹਾਡਾ ਐਕਸਪੀਰੀਅੰਸ ਬਹੁਤ ਤਕੜਾ ਹੋ ਗਿਆ। ਪਹਿਲਾਂ ਮੁੱਲਾਪੁਰ ਹਵੇਲੀ ਨੂੰ ਤੁਸੀਂ ਕਾਮਯਾਬ ਕੀਤਾ, ਇਹ ਤੀਸਰਾ ਹੋ ਗਿਆ ਆਪਣਾ, ਤੀਸਰਾ ਹੋ ਗਿਆ
ਹਾਂਜੀ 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 ਤੇ ਇਹ ਐਕਚੁਅਲੀ ਮੇਰੇ ਬ੍ਰਦਰ ਆ ਰਜਿੰਦਰ ਗਰੇਵਾਲ, ਉਹਨਾਂ ਦੀ ਡੈਥ ਹੋ ਗਈ।
ਜੀ। ਜੀ
ਉਹਨਾਂ ਨੇ ਹਵੇਲੀ ਸਟਾਰਟ ਕੀਤੀ ਸੀ।
ਜੀ।
ਉਹਨਾਂ ਦੇ ਜੋ ਮੇਰੇ ਭਰਾ ਨੇ ਕੀਤਾ, ਅਸੀਂ ਉਹਨੂੰ ਫਾਲੋ ਕੀਤਾ।
ਉਹ ਅਸਲ ਦੇ ਵਿੱਚ ਮਤਲਬ ਆਹ ਕਲਚਰ ਨਾਲ ਪਿਆਰ ਆ, ਗੱਡਿਆਂ ਨਾਲ, ਟਰੈਕਟਰਾਂ ਨਾਲ, ਭਾਂਡਿਆਂ ਨਾਲ, ਉਹਨਾਂ ਨਾਲ, ਉਹ ਦੂਜੇ ਬਾਈ ਦਾ ਸੀ, ਬਾਈ ਦਾ ਸੀ।
ਹਾਂਜੀ ਜੀ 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 ਹਾਂ ਹਾਂਜੀ, ਬਾਈ ਦਾ। ਹਾਂਜੀ, ਅਸੀਂ ਤਾਂ ਛੋਟੇ ਸੀ ਨਾ ਫਿਰ।
ਅਸੀਂ ਤੁਸੀਂ ਛੋਟੇ ਸੀ
ਹਾਂਜੀ, ਮੈਂ ਛੋਟਾ ਸੀ ਕਿ ਅਸੀਂ ਕੈਨੇਡਾ ਸਾਂਭਦੇ ਸੀ, ਬ੍ਰਦਰ ਇੱਥੇ ਸੀ ਸਾਂਭਦੇ ਸੀ।
ਜੀ।
ਸਾਡਾ ਪਰਿਵਾਰ ਇੱਕੋ ਹੀ ਹੈ ਜੀ। ਹਾਂ, ਦੋਨਾਂ 'ਚ ਸਾਡੇ 'ਚ ਅਸੀਂ ਕਿ ਜੁਆਇੰਟ ਫੈਮਿਲੀ ਹੋਈਆਂ, ਹੁਣ ਮਾੜੇ ਮੋਟੇ ਅੱਡ ਉੱਡ ਹੋ ਗਏ।
ਹੂੰ ਜੀ।
ਵੈਸੇ ਸਾਡੀ ਹਜੇ ਬੱਚੇ ਬੱਚੇ ਪੂਰੇ ਉੱਕਣੇ ਨੇ।
ਬਾਈ ਪਰਿਵਾਰ ਇਕੱਠਾ ਹੀ ਚੱਲ। ਗਰੇਵਾਲ ਸਾਹਿਬ, ਇੱਕ ਗੱਲ ਦੇਖੋ, ਕੁਆਲਿਟੀ ਸਭ ਤੁਹਾਡੇ ਬਾਰੇ ਜਾਣਦੇ ਆ ਹਨਾ, ਮੈਂ ਦੱਸਣ ਦੀ ਮੈਨੂੰ ਲੋੜ ਨੀ ਗੀ ਕਿ ਤੁਹਾਡਾ ਨਾਮ ਬਹੁਤ ਵੱਡਾ ਮਾਲਕ ਦੀ ਕਿਰਪਾ ਨਾਲ, ਪਰ ਨਾ ਬਹੁਤ ਲੋਕਾਂ ਦੇ ਦਿਲ 'ਚ ਹੁੰਦੀ ਆ ਇੱਕ ਗੱਲ, ਮਨ 'ਚ ਹੁੰਦਾ ਵੀ ਯਾਰ ਜਿਵੇਂ ਇਹ ਕੈਨੇਡਾ 'ਚ ਬੈਠਿਆਂ ਨੇ ਇੰਨਾ ਵਧੀਆ ਸਿਸਟਮ ਚਲਾ ਲਿਆ, ਰੈਸਟੋਰੈਂਟਾਂ ਦਾ ਭਵਿੱਖ ਵੀ ਆਉਣ ਵਾਲੇ ਸਮੇਂ 'ਚ ਵੀ ਕੋਈ ਹੈ ਇਸ ਤਰ੍ਹਾਂ ਦੀ ਗੱਲਬਾਤ ਵੀ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਕੋਈ ਹੋਰ ਬਾਹਰਲਾ ਇੱਧਰ ਇਨਵੈਸਟ ਕਰਨਾ ਚਾਹੁੰਦਾ ਹੋਵੇ?
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂਜੀ। ਦੇਖੋ, ਮੈਂ ਤੁਹਾਨੂੰ ਦੱਸਦਾ, ਮੈਂ ਕੈਨੇਡਾ ਦੇ ਵਿੱਚ 2018 ਚ ਮੂਵ ਹੋਇਆ ਸੀ ਉੱਥੇ, ਤੇ ਥੀਮ ਇਹੀ ਸੀ ਕੈਨੇਡਾ ਰਹਿਣ ਦਾ, ਪਰ ਕੈਨੇਡਾ ਦੇ ਵਿੱਚ ਕੋਈ ਬੜਾ ਵਧੀਆ ਫਿਊਚਰ ਨਹੀਂ ਲੱਗਿਆ।
ਜੀ ਜੀ
ਉੱਥੇ ਟੈਕਸੀਆਂ ਵੀ ਚਲਾਈਆਂ, ਬਹੁਤ ਡੀਲਰਸ਼ਿਪ ਵੀ ਚਲਾਈ ਆ, ਤੇ ਹੋਰ ਵੀ ਬਹੁਤ ਕੰਮ ਕੀਤੇ ਆ, ਵੈਲਡਿੰਗ ਵੀ ਕੀਤੀ ਆ।
ਜੀ ਜੀ ਜੀ
ਨੈਸ਼ਨਲ ਸਟੀਲ ਕਾਰਪ ਬਹੁਤ ਵੱਡੀ ਕੰਪਨੀ ਹੈ, ਅਸੀਂ ਉੱਥੇ ਵੀ ਕੰਮ ਕਰਦੇ ਰਹੇ ਹਾਂ।
ਜੀ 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 ਜੀ
ਪਰ ਗੱਲ ਇਸ ਤਰ੍ਹਾਂ ਵੀ ਜੋ ਫਿਊਚਰ ਤੁਹਾਡਾ ਪੰਜਾਬ ਦੇ ਵਿੱਚ ਆ, ਇੰਡੀਆ 'ਚ ਆ, ਉਹ ਕਿਤੇ ਨਹੀਂ ਬਣ ਸਕਦਾ।
ਜੀ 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 ਜੀ
ਹਾਂਜੀ, ਕਿਉਂਕਿ ਇਹ ਜਿਹੜੀ ਇਹ ਧਰਤੀ ਆ, ਗੁਰੂਆਂ ਦੀ ਧਰਤੀ ਆ, ਇਹਨੂੰ ਤੁਸੀਂ ਕੋਈ ਇਹਨਾਂ ਕੋਈ ਕੰਪੇਅਰ ਨਹੀਂ ਕਰ ਸਕਦਾ।
ਜੀ ਜੀ ਜੀ।
ਗੁਰੂ ਮਹਾਰਾਜ ਦਾ ਦਿੱਤਾ ਹੈ ਇੱਥੇ ਸਭ ਕੁਝ।
ਤੇ ਜੇ ਕੋਈ ਹੋਵੇ, ਕੋਈ ਬੰਦਾ ਤੁਹਾਡੇ ਵਾਂਗ ਕੰਮ ਕਰਨਾ ਚਾਹੁੰਦਾ ਹੋਵੇ, ਕਰ ਸਕਦਾ?
ਹਾਂਜੀ ਹਾਂਜੀ, ਜੇ ਕਿਸੇ ਨੇ ਸਾਡੇ ਕੋਲੋਂ ਕਿਸੇ ਫਰੈਂਚਾਈਜ਼ ਲੈਣੀ ਆ ਜਾਂ ਕੋਈ ਮਤਲਬ ਚਾਹੁੰਦਾ ਹੋਵੇ, ਅਸੀਂ 25 ਲੋਕੇਸ਼ਨ, ਅਸੀਂ ਸਾਡਾ ਜਿਹੜਾ ਟਾਰਗੇਟ ਆ ਉਹ 25 ਲੋਕੇਸ਼ਨ ਆ ਪੰਜਾਬ ਦੇ ਵਿੱਚ, ਅਸੀਂ ਉਹ ਖੋਲ੍ਹਣੀਆਂ ਨੇ।
ਜੀ ਜੀ ਜੀ। 25 ਲੋਕੇਸ਼ਨਾਂ ਤੇ ਹੋਰ ਕੰਮ ਕਰ ਸਕਦੇ ਜੀ। ਜੀ ਜੀ।
ਅਸੀਂ ਹੁਣ ਦੋ ਤਾਂ ਇੱਕ ਖੋਲਤੀ।
ਵੀ ਜੇ ਕੋਈ ਮੰਨ ਲਓ, ਸਪੋਜ਼ ਕਰ ਲਓ ਕੋਈ ਬੰਦਾ ਦੇਖ ਰਿਹਾ, ਉਹ ਕਿਹੋ ਜਿਹੀ ਲੋਕੇਸ਼ਨ ਹੋਵੇ ਜਿਹੜੀ ਮਤਲਬ ਗਰੇਵਾਲ ਸਾਹਿਬ ਨੂੰ ਕਹਿ ਦੇਵੇ ਵੀ ਮੈਂ ਆਹ ਕਰਕੇ ਦਊਂਗਾ, ਸਵਾਦ ਆ
ਹਾਂਜੀ ਭਾਜੀ, ਮੈਂ ਕਿਹਾ ਵੀ ਸਾਨੂੰ 1.5 ਕਿੱਲਾ ਜ਼ਮੀਨ ਦਾ ਰੋਡ ਦੇ ਉੱਤੇ ਹੋਣਾ ਜ਼ਰੂਰੀ ਆ, ਸਾਈਡ ਰੋਡ ਜਿਹੜਾ ਵੀ ਕੋਈ ਬੰਦਾ ਖੋਲ੍ਹਣੀ ਚਾਹੁੰਦਾ, ਫਰੈਂਚਾਈਜ਼ ਸਾਡੀ ਲੈਣੀ ਚਾਹੁੰਦਾ, ਸਪਾਈਸੀ ਰੋਡ ਕਿਹੜਾ ਮਰਜ਼ੀ ਹੋਵੇ, ਬਿਜ਼ੀ ਤਾਂ ਅਸੀਂ ਆਪੇ ਕਰ ਦੇਣਾ, ਉਹ ਸਾਡੇ ਵਿੱਚ ਟੈਲੈਂਟ ਆ।
ਜੀ। ਜੀ ਜੀ। ਬਿਜ਼ੀ ਰੋਡ ਹੋਵੇ ਜੀ। ਵਾਹ ਵਾਹ, ਹਾਂ
ਹਾਂ, ਬਸ ਰੋਡ ਤੇ ਹੋਵੇ, ਚਾਹੇ ਜਿੱਥੇ ਮਰਜ਼ੀ ਹੋਵੇ, ਚਾਹੇ ਪਹਾੜ ਤੇ ਹੋਵੇ, ਹੋਵੇ ਮੇਨ ਰੋਡ ਦੇ ਉੱਤੇ।
ਹਾਂ, ਵਾਹ।
ਹਾਂਜੀ, ਤੇ ਬਾਕੀ
ਆ ਜਾਓ, ਮੈਨੂੰ ਦਿਖਾਇਓ। ਜੀ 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 ਜੀ। ਗਰੇਵਾਲ ਸਾਹਿਬ ਕੁਛ ਕਹਿਣ ਲੱਗੇ ਸੀ ਤੁਸੀਂ?
ਹਾਂਜੀ, ਮੈਂ ਕਹੀ ਬਾਕੀ ਕਿਸੇ ਕਿਸੇ ਦੇ ਜੋ ਵੀ ਆ, ਕਿਸੇ ਨੇ ਪੈਸੇ ਖਰਚਣੇ ਆ, ਅਸੀਂ ਸਾਰਾ ਕੁਝ ਰੈਡੀ ਕਰਕੇ ਦਿਆਂਗੇ, ਰੈਡੀ ਟੂ ਗੋ।
ਜੀ ਜੀ, ਹਾਂਜੀ।
ਉਹਨਾਂ ਨੇ ਸਿਰਫ ਚਾਬੀ ਲਾਉਣੀ ਹੈ ਤੇ ਬੈਠ ਜਾਣਾ।
ਮਤਲਬ ਪੈਸੇ ਵਾਲੇ ਦੇ ਦਿਮਾਗ ਤੇ ਟੈਨਸ਼ਨ ਨਹੀਂ ਹੋਊ।
ਨਹੀਂ, ਸਾਡੀ ਟੈਨਸ਼ਨ ਆ, ਅਸੀਂ ਆਪੇ ਬਣਾ ਕੇ ਦੇਣਾ ਸਾਰਾ ਕੁਝ, ਰੈਡੀ ਟੂ ਗੋ।
ਹੂੰ।
ਬਸ ਉਹ ਆਵੇ, ਚਾਹੇ ਉਹ ਕੈਨੇਡਾ ਰਹਿੰਦਾ, ਜੋ ਮੈਨੇਜਮੈਂਟ ਵੀ ਨਹੀਂ ਕਰਦਾ, ਸਾਡੇ ਕੋਲ ਮੈਨੇਜਮੈਂਟ ਵੀ ਫੁੱਲ ਆ।
ਜੀ ਜੀ।
ਉਹ ਕਹੇ ਵੀ ਮੈਨੂੰ ਬਸ ਤੁਸੀਂ ਜੋ ਪ੍ਰੋਫਿਟ ਆ ਮੈਨੂੰ ਦੇਈ ਜਾਓ, ਉਹ ਵੀ ਕੋਈ ਪ੍ਰੋਬਲਮ ਨਹੀਂ, ਪਰ ਸਾਨੂੰ ਜਗ੍ਹਾ ਜ਼ਰੂਰੀ ਆ, ਮਸਟ ਰੋਡ ਦੇ ਉੱਤੇ ਹੋਣੀ ਚਾਹੀਦੀ ਹੈ 1.5-2 ਕਿੱਲੇ, ਕਿਉਂਕਿ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ, ਜੰਗਲਾਤ ਦੀ, ਐਨਓਸੀਆਂ ਬਹੁਤ ਨੇ, 18 ਐਨਓਸੀਆਂ ਲੈਣੀਆਂ ਪੈਂਦੀਆਂ, ਉਹ ਸਾਰੀਆਂ ਅਸੀਂ ਆਪੇ ਲੈ ਕੇ ਦੇਵਾਂਗੇ।
ਹੂੰ। ਅੱਛਾ, ਮੈਨੇਜਮੈਂਟ। ਹੂੰ ਹੂੰ। ਉਹ ਤੁਹਾਨੂੰ ਪਤਾ ਹੈ।
ਹਾਂ, ਸਾਡੇ ਕੋਲ ਇਹ ਮੈਂ ਖੁਦ ਹੀ, ਮੈਂ ਆਰਕੀਟੈਕਟ ਖੁਦ ਹੀ ਹਾਂ ਜੀ।
ਆ ਆਰਕੀਟੈਕਟ ਕਿੱਥੋਂ ਲੱਭਿਆ ਇੰਨਾ? ਅੱਛਾ ਜੀ, ਤੁਹਾਨੂੰ ਤਜਰਬਾ ਐਕਸਪੀਰੀਅੰਸ ਹੀ ਇੰਨਾ ਹੋ ਗਿਆ।
ਆਪਾਂ ਹਾਂਜੀ, ਮੈਂ ਕਿਸੇ ਕੋਈ ਆਰਕੀਟੈਕਟ ਤੋਂ ਕੋਈ ਅੱਜ ਤੱਕ ਮੈਂ ਡਰਾਇੰਗ ਨਹੀਂ ਬਣਾਈ।
ਅੱਛਾ ਜੀ। ਉਹ ਜੋ ਹੱਟਾਂ ਵਗੈਰਾ ਬਣੀਆਂ, ਜੋ ਇਹਦੀ ਲੁੱਕ ਬਣੀ ਆ, ਕਿੱਥੇ ਟਰੈਕਟਰ ਖੜਾਉਣਾ, ਕਿੱਥੇ ਗੱਡਾ ਖੜਾਉਣਾ, ਉਹ ਸਾਰਾ ਕੁਝ ਤੁਸੀਂ ਆਪ ਹੀ ਕਰਦੇ ਆ।
ਨਾ ਜੀ, ਮੈਂ ਖੁਦ ਹੀ ਡਰਾਇੰਗਾਂ ਬਣਾਉਣਾ ਸਭ ਟੋਟਲੀ, ਹੋਰ ਜੋ ਵੀ ਕਿਸੇ ਤੋਂ ਨਹੀਂ ਮੈਂ ਬਣਾਇਆ ਕੁਛ ਵੀ, ਕੋਈ ਚੀਜ਼ ਮੈਂ ਅੱਜ ਤੱਕ ਮੈਂ ਪੇਪਰ ਤੇ ਲਕੀਰ ਨਹੀਂ ਮਾਰੀ।
ਹੂੰ। ਇਹ ਜੇ ਇਹਨੂੰ ਆਪਾਂ ਪੂਰੀ ਐਗਜ਼ੈਕਟ, ਵੈਸੇ ਤਾਂ ਮੈਂ ਦਰਸ਼ਕਾਂ ਨੂੰ ਦੱਸ ਚੁੱਕਿਆ ਵੀ ਇਹ ਲੁਧਿਆਣਾ ਕਾਲਜ ਦੇ ਕੋਲੇ ਆ, ਕੁਹਾੜੇ ਤੋਂ ਨੀਲੋਂ ਵੱਲ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ 8 ਕਿਲੋਮੀਟਰ ਬਾਹਰ ਆ ਜਾਂਦੀ ਆ।
10 ਕਿਲੋਮੀਟਰ ਕੁਹਾੜੇ ਤੋਂ ਗਾਹਾਂ ਇੱਕ ਕਟਾਣੀ ਦਾ ਅੱਡਾ, ਇੱਕ ਭੈਣੀ ਸਾਹਿਬ ਗੁਰਦੁਆਰਾ ਇੱਥੇ ਬਹੁਤ ਵੱਡਾ, ਭੈਣੀ ਸਾਹਿਬ ਕੋਕਿਆਂ ਦਾ ਜਿਵੇਂ ਕਹ ਲਓ, ਉਹ ਗੁਰਦੁਆਰਾ ਬਹੁਤ ਵੱਡਾ, ਉਹ ਅੱਡਾ, ਉੱਥੋਂ 2 ਕਿਲੋਮੀਟਰ ਪੁਲ ਨਵਾਂ ਬਣ ਗਿਆ, ਉੱਥੋਂ 2 ਕਿਲੋਮੀਟਰ।
ਹਾਂ, 10 ਕੁ। ਜੀ ਜੀ ਜੀ
ਜੇ ਤੁਸੀਂ ਸਮਰਾਲੇ ਤੋਂ ਆਉਂਦੇ ਹੋ, ਥੋੜ੍ਹਾ ਜਿਹਾ ਰੋਂਗ ਸਾਈਡ ਆਉਣਾ ਪੈਂਦਾ, ਸਮਰਾਲਾ ਅੱਧਾ ਕਿਲੋਮੀਟਰ ਪੁਲ ਤੋਂ ਇੱਧਰ ਆ ਜਾਂਦਾ।
ਜੀ ਜੀ ਜੀ
ਜੇ ਤੁਸੀਂ ਵਾਪਸ ਆਉਣਾ ਚੰਡੀਗੜ੍ਹ ਤੋਂ, ਕਟਾਣੀ ਅੱਡੇ ਤੋਂ ਫਿਰ ਯੂ ਟਰਨ ਮਾਰ ਕੇ ਤੁਸੀਂ ਇੱਥੇ ਆ ਸਕਦੇ ਹੋ।
ਜੀ।
ਹਾਂਜੀ ਹਾਂਜੀ ਹਾਂਜੀ, ਯੂ ਟਰਨ ਮਾਰ ਕੇ ਆ ਸਕਦੇ।
ਮੈਂ ਇੱਧਰਲੇ ਪਾਸੇ ਆਇਆ ਯੂ ਟਰਨ। ਤੇ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਜਦੋਂ ਹੁਣ ਮੈਂ ਇਹ ਵੀਡੀਓ ਪਾਉਂਗਾ, ਲੋਕਾਂ ਤੱਕ ਇਹ ਵੀਡੀਓ ਜਾਊਗੀ, ਤਾਂ ਲੋਕ ਕਹਿਣਗੇ ਕਿ ਗਰੇਵਾਲ ਸਾਹਿਬ ਨਾਲ ਸੰਪਰਕ ਕਰਾਓ, ਤੇ ਉੱਤੇ ਉੱਤੇ ਨੰਬਰ ਤੁਹਾਡੀ ਮੈਨੇਜਮੈਂਟ ਦਾ ਦੇਈਏ, ਤੁਹਾਡਾ ਦੇਈਏ, ਕਿਹਦਾ ਦੇਈਏ?
ਸਾਡੇ 2 ਨੰਬਰ ਨੇ ਜੀ। ਮੇਰੇ GM ਦਾ ਨੰਬਰ ਆ 99151 999 999, ਮਤਲਬ 9915199999।
ਉਹ ਦੇ ਦਿਆਂਗੇ ਉੱਪਰ। ਜੀ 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 ਜੀ
ਔਰ ਜਿਹੜਾ ਮੇਰਾ ਪਰਸਨਲੀ ਫੋਨ ਨੰਬਰ ਆ, ਉਹ ਹੈਗਾ 9915147777।
ਜੀ। ਤੇ ਇੱਕ ਗੱਲ ਹੋਰ ਆ ਵੀ ਇਹ ਐਵੇਂ ਜੇ ਮੰਨ ਕੇ ਚੱਲੋ ਵੀ ਆਹ ਹਾਲ ਆ, ਕਿਸੇ ਨੇ ਪਾਰਟੀ ਕਰਨ ਲਈ ਇਕੱਲੇ ਨੇ ਆਪਣਾ ਸੈਪਰੇਟ ਬੁੱਕ ਕਰਨਾ ਹੋਵੇ, ਐਵੇਂ ਹੋ ਜਾਂਦਾ ਹੈ?
ਨਹੀਂ, ਸਾਡੇ ਕੋਲ ਇੱਕ ਹੋਰ ਹਾਲ ਆ, ਇੱਕ ਹੋਰ ਹਾਲ ਆ, ਅਸੀਂ ਉਹ ਸੈਪਰੇਟ ਦਿੰਦੇ ਆ।
ਪਿੱਛੇ ਹਾਲ ਹੈਗਾ। ਹਾਂਜੀ ਜੀ।
ਕਿਸੇ ਨੇ ਪੂਲ ਪਾਰਟੀ ਕਰਨੀ ਆ, ਮਹਿੰਦੀ ਲਾਉਣੀ, ਮਹਿੰਦੀ ਦਾ ਸ਼ਗਨ ਕਰਨਾ, ਹਲਦੀ ਦਾ ਸ਼ਗਨ ਕਰਨਾ, ਪੂਲ ਸਾਈਡ, ਕਿਸੇ ਨੇ ਫੇਰੇ ਪੂਲ ਸਾਈਡ, ਮੰਨ ਲਓ ਅੱਜ ਕੱਲ੍ਹ ਰਿਵਾਜ।
ਹਾਂਜੀ ਹਾਂਜੀ ਜੀ ਜੀ ਜੀ।
ਕੀ ਹਾਲ ਹੈ ਜੀ? ਠੀਕ ਹੋ?
ਹਾਂਜੀ ਹਾਂਜੀ ਜੀ
ਇੱਕ ਮਿੰਟ ਦਿਓ, ਇੱਕ ਮਿੰਟ ਦਿਓ। ਤੇ ਪੂਲ ਸਾਈਡ ਕਿਸੇ ਨੇ ਆਪਣਾ ਫੇਰੇ, ਮਹਿੰਦੀ, ਹਲਦੀ, ਸਾਡੇ ਕੋਲੇ ਨਾਲ ਸਾਡਾ ਹੋਟਲ ਨਹੀਂ ਹੈ, 12-14 ਕਮਰਿਆਂ ਦੇ ਇੱਕ ਹੋਟਲ ਸਾਡੇ ਕੋਲ ਹੋਰ ਬਣਨ ਲੱਗਿਆ, ਅਸੀਂ ਉਹਨਾਂ ਨੂੰ ਹੋਟਲ ਵੀ ਨਾਲ ਪ੍ਰੋਵਾਈਡ ਕਰ ਦਾਂਗੇ।
ਜੀ ਹਾਂਜੀ ਜੀ ਹਾਂਜੀ। ਅੱਛਾ ਜੀ। ਗਰੇਵਾਲ ਸਾਹਿਬ, ਜਿਵੇਂ ਆਪਾਂ ਇੱਥੇ ਖਾਣੇ ਦਾ ਪ੍ਰਬੰਧ ਕਰ ਦਿਆਂਗੇ ਲੋਕਾਂ ਨੂੰ, ਵਿਆਹ ਸ਼ਾਦੀਆਂ ਦਾ, ਮੰਗਣੇ ਦਾ ਕਰ ਦਿਆਂਗੇ, ਜੇ ਮੰਨ ਲਓ ਵੀ ਤੁਹਾਡੇ ਨਾਲ ਕੋਈ ਬੰਦਾ ਸੰਪਰਕ ਕਰੇ, ਵਿਆਹ ਹੀ ਕਰਨਾ ਅਸੀਂ ਤਾਂ ਕੁੜੀ ਦਾ ਮੁੰਡੇ ਦਾ ਵਿਆਹ ਹੀ ਕਰਨਾ, ਤਾਂ ਉਹਦੇ ਲਈ ਹਾਲ ਹੈਗਾ ਕੋਈ?
ਹਾਂਜੀ ਹਾਂਜੀ ਹੈਗਾ ਜੀ ਆਪਣੇ ਬੈਂਕਟ ਹਾਲ ਆਪਣੇ ਆਲੀ ਚੌਂਕ ਫਿਰੋਜ਼ਪੁਰ ਰੋਡ ਦੇ ਉੱਤੇ, 650 ਬੰਦੇ ਦੀ।
ਕਿੰਨੀ ਕੁ ਸਮਰੱਥਾ ਹੈ? 650 ਬੰਦੇ ਦੀ, ਪੂਰਾ ਵੱਡਾ ਹੀ ਆ।
ਹਾਂਜੀ ਹਾਂਜੀ,
ਤੇ ਉਹਦੇ 'ਚ ਜੇ ਮੰਨ ਲਓ ਵੀ ਉਹ ਬੰਦਾ ਕਹਿੰਦਾ ਮੇਰੇ ਕੋਲ ਤਾਂ ਹਲਵਾਈ ਹੈ ਨੀਗਾ ਮੇਰੇ ਕੋਲ, ਉਹ ਵੀ ਪ੍ਰਬੰਧ ਹੋ ਜਾਣਗੇ?
ਸਾਰਾ ਕੁਝ ਕੇਟਰਿੰਗ ਸਾਡੀ, ਸਾਰੇ ਕੁਝ। ਤੁਸੀਂ ਕੱਪੜੇ ਪਾ ਕੇ ਆਉਣਾ, ਡੀਜੇ ਆਪਣਾ ਡੀਜੇ ਹੋ ਗਿਆ, ਪਾਰਕਿੰਗ ਦੀ, ਬਾਊਂਸਰ, ਡੈਕੋਰੇਸ਼ਨ, ਰੂਮ ਬੱਚਿਆਂ ਨੂੰ ਦੋ, ਕੁਛ ਨਹੀਂ ਕਰਨਾ ਤੁਸੀਂ, ਬਸ ਟਾਈ ਲਾਉਣੀ ਆ, ਕੱਪੜੇ ਪਾਉਣੇ ਆ ਵਧੀਆ ਤੋਂ ਵਧੀਆ, ਤੁਸੀਂ ਆਪਦਾ ਇੰਜੋਏ ਕਰੋ।
ਹਾਂ, ਟਾਈ ਲਾ ਕੇ ਆਉਣਾ, ਡੈਕੋਰੇਸ਼ਨ ਹੋ ਗਈ ਜੀ। ਹੂੰ ਹੂੰ। ਤੁਸੀਂ ਗਰੇਵਾਲ ਸਾਹਿਬ ਦੀ ਮੈਨੇਜਮੈਂਟ ਨੂੰ ਫੋਨ ਕਰਨਾ, ਬੁੱਕ ਕਰਨਾ ਤੇ ਕੱਪੜੇ ਲੈਣੇ ਆ ਤੇ ਪਾਉਣੇ ਆ ਤੇ ਆਉਣਾ, ਉਹ ਵੀ ਕੰਮ ਤੁਹਾਡਾ ਹੋ ਜਾਣਾ ਜੀ।
ਇੱਕੋ ਹੀ। ਹਾਂਜੀ ਬਿਲਕੁਲ, ਹਾਂਜੀ ਆਉਣਾ ਬਸ, ਬਾਕੀ ਸਾਡੀ ਟੈਨਸ਼ਨ ਆ, ਕਿਸੇ ਦੀ ਟੈਨਸ਼ਨ ਨਹੀਂ ਆ।
ਜੀ
ਹਾਂਜੀ, ਤੁਹਾਨੂੰ ਅਸੀਂ ਪੂਰੀ ਵਧੀਆ ਸਰਵਿਸ ਦਿੰਦੇ ਹਾਂ। 125 ਆਈਟਮਾਂ ਸਾਡੇ ਕੋਲ ਅਸੀਂ ਮੈਰਿਜ ਦੇ ਵਿੱਚ ਪ੍ਰੋਵਾਈਡ ਕਰਦੇ ਹਾਂ ਜੀ।
ਜੀ ਜੀ
ਹਾਂਜੀ, ਇੰਗਲਿਸ਼, ਸਾਊਥ, ਸਾਰੇ ਚਾਈਨੀਜ਼, A to Z ਅਸੀਂ ਪ੍ਰੋਵਾਈਡ ਕਰਦੇ ਹਾਂ।
ਜੀ ਜੀ ਜੀ। ਮਤਲਬ ਜਿੰਨਾ ਤੁਹਾਡੀ ਜ਼ਿੰਦਗੀ ਦਾ ਤਜਰਬਾ ਸਾਰਾ ਅਗਲੇ ਦੇ ਵਿਆਹ ਤੇ ਝੋਕ ਦਿੰਦੇ ਆ ਜੀ।
ਚੁੱਕਦੇ ਨਹੀਂ ਸਾਰੇ। ਅਸੀਂ ਕਿਸੇ ਨੂੰ ਪੱਖਾ ਨਹੀਂ ਜਾਣਦੇ, ਜਦੋਂ ਤੱਕ ਕੋਈ ਕਹਦੇ ਬਸ ਬਈ ਬਸ, ਉਹਨੇ ਉਦੋਂ ਪਹਿਲਾਂ ਨਹੀਂ ਅਸੀਂ ਜਾਣ ਦਿੰਦੇ, ਰਜਾ ਕੇ ਤੋਰਦੇ ਅਗਲੇ ਨੂੰ ਅਸੀਂ।
ਹਾਂ
ਉਹਦਾ ਨਾਂ ਹੈਗਾ ਸਾਡਾ ਦਾ ਰੂਪ ਗ੍ਰੈਂਡ।
ਜੀ। ਅੱਛਾ, ਜੇ ਮੰਨ ਲਓ ਦਾ ਰੂਪ ਗ੍ਰੈਂਡ ਬੰਦਾ ਸਰਚ ਕਰੂਗਾ ਤਾਂ ਉਹ ਬੰਦਾ ਉੱਥੇ ਜਾ ਵੜੂਗਾ
ਹਾਂਜੀ, ਸਪਾਈਸੀ ਹੱਟ ਤੇ ਰੂਪ ਗ੍ਰੈਂਡ ਉਧਰ ਸਾਡਾ ਇਕੱਠਾ, ਬੈਂਕਟ ਹਾਲ ਤੇ ਰੈਸਟੋਰੈਂਟ, ਪੂਲ ਪਾਰਟੀ, ਪੂਲ ਉਹ ਅਲੱਗ ਆ, ਤੇ ਜਿਹੜਾ ਸਾਡਾ ਬੈਂਕਟ ਹਾਲ ਆ ਉਹਦੇ ਨਾਲ ਹੀ ਇੱਕੋ ਲੋਕੇਸ਼ਨ ਤੇ ਨੇ ਦੋਨੇ ਚੀਜ਼ਾਂ।
ਜੀ। ਜੀ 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 ਜੀ
ਇਹ ਆਲੀ ਚੌਂਕ ਫਿਰੋਜ਼ਪੁਰ ਰੋਡ ਥਰੀਕਿਆਂ ਦੇ ਵਿੱਚ ਹੀ ਪੈਂਦਾ ਐਕਚੁਅਲੀ।
ਜੀ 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 ਜੀ
ਜੇ ਤੁਸੀਂ ਲੁਧਿਆਣੇ ਤੋਂ ਆਓ, ਇੱਕ ਡੀ ਮਾਰਟ ਨਵਾਂ ਬਣਿਆ ਫਿਰੋਜ਼ਪੁਰ ਰੋਡ ਦੇ ਉੱਤੇ, ਉਹ ਤੋਂ 500 ਮੀਟਰ ਅੱਗੇ ਆ ਕੇ ਆ।
ਜੀ ਜੀ ਜੀ।
ਜੇ ਤੁਸੀਂ ਮੁੱਲਾਂਪੁਰ ਤੋਂ ਆਉਂਦੇ ਹੋ, ਉੱਥੇ ਬਿੱਗ ਕਾਰ ਸੇਲ ਆ, ਬਹੁਤ ਵੱਡਾ, ਉਦੋਂ ਥੋੜ੍ਹਾ ਜਿਹਾ ਉਰੇ ਆ ਕੇ ਅੰਦਰ, ਥੋੜ੍ਹਾ ਜਿਹਾ ਸਾਡੀ 100 ਮੀਟਰ ਅੰਦਰ ਜਾ ਕੇ ਆ, ਬੜੀ ਸ਼ਾਂਤੀ ਵਾਲੀ ਜਗ੍ਹਾ ਦੇ ਉੱਤੇ।
ਹਾਂਜੀ, ਬਹੁਤ ਵੱਡਾ ਜੀ। ਵਿਆਹ ਵੀ ਮਤਲਬ ਜੇ ਕੋਈ ਪੂਰਾ ਰਿਸ਼ਤੇਦਾਰ ਸਾਰੇ ਇੱਥੇ ਆ ਕੇ ਵਿਆਹ ਕਰਨਾ, ਕੋਈ ਪ੍ਰੋਗਰਾਮ ਕਰਨਾ, ਤਾਂ ਉਹ ਇੱਥੇ ਆ ਕੇ ਕਰ ਸਕਣਗੇ
ਹਾਂਜੀ ਹਾਂਜੀ, ਅਸੀਂ ਪੂਰਾ ਉਹਨਾਂ ਦੀ ਸਪੋਰਟ ਚਾਹਾਂਗੇ, ਕਿਉਂਕਿ ਸਾਨੂੰ ਨਾ ਅੱਜ ਦਾ ਜਿਹੜਾ ਟ੍ਰੈਂਡ ਚੱਲਦਾ, ਸਪੈਸ਼ਲੀ ਨਾਈਟ ਵਿਆਹ ਜਿਹੜੇ ਆਪਣੇ ਜਿਵੇਂ ਹਿੰਦੂ ਮੱਤ ਦੇ ਲਾ ਲਓ, ਉਹ ਸਾਰੇ ਵਿਆਹ ਰਾਤ ਨੂੰ ਹੁੰਦੇ ਨੇ।
ਜੀ। ਜੀ ਹਾਂਜੀ ਜੀ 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 ਜੀ
ਉਹ ਲੋਕੀ ਨਾ 4 ਵਜੇ 3-4 ਵਜੇ ਤੱਕ ਵਿਆਹ ਚੱਲਦਾ, ਉਹ ਰਾਤ ਨੂੰ ਫਿਰ ਜਾਂਦੇ ਆ ਘਰ ਨੂੰ, ਫਿਰ ਤੁਹਾਨੂੰ ਔਖਾ ਲੱਗਦਾ।
ਜੀ ਜੀ।
ਉਹ ਚਾਹੁੰਦੇ ਸਾਨੂੰ ਹੋਟਲ ਵੀ ਨਾਲ ਹੀ ਮਿਲ ਜਾਵੇ।
ਹੋਟਲ ਵੀ ਨਾਲ ਹੀ ਮਿਲ ਜੇ, ਇੱਥੇ ਉਹਨਾਂ ਨੂੰ ਹੋਟਲ ਵੀ ਮਿਲ ਜੂਗਾ
ਹਾਂਜੀ ਹਾਂਜੀ, ਨਾਲ ਹੀ ਆ ਸਾਡੇ ਕੋਲੇ ਕੋਈ ਹੋਰ ਵੀਰ ਬਣਾ ਰਿਹਾ, ਸਾਡਾ ਉਹਨਾਂ ਵਿੱਚ ਪੂਰੀ ਇਨਵੋਲਵ ਆ, ਉਹਨਾਂ ਦੀ ਅਸੀਂ ਸਪੋਰਟ ਕਰਾਂਗੇ, ਉਹ ਸਾਡੀ ਸਪੋਰਟ ਕਰਨਗੇ।
ਜੀ। ਵਾਹ ਵਾਹ
ਨਾਲ ਅਸੀਂ ਉਹਨਾਂ ਨੂੰ ਕਮਰੇ ਵੀ ਨਾਲ ਪ੍ਰੋਵਾਈਡ ਕਰਾ ਦਿਆ ਕਰਾਂਗੇ।
ਵਾਹ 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 ਵਾਹ।
ਹਾਂਜੀ, ਦੇਖੋ ਫਿਰ ਸਾਨੂੰ
ਇੱਧਰ ਮੈਨੂੰ ਪੂਲ ਵਾਲਾ ਯਾਰ ਬਾਹਲਾ ਵਧੀਆ ਲੱਗਿਆ ਕੰਮ ਯਾਰ।
ਹਾਂਜੀ ਪੂਰਾ ਸਾਡਾ ਬਣਾਇਆ ਹੋਇਆ ਇੱਥੇ ਪੂਲ ਤੇ ਅਸੀਂ ਆਹ ਸਾਰਾ ਥੋੜ੍ਹੀ ਜਿਹੀ ਹੋਰ ਇਨਵੈਸਟਮੈਂਟ ਕਰਨੀ ਆ, ਆਪਣੀ ਕਰ ਦੇਣੀ ਹੈ, ਹੋਰ ਢਾਹ ਦੇਣਾ ਥੋੜ੍ਹਾ ਜਿਹਾ ਵਧੀਆ ਹਾਲ ਬਣਾ ਕੇ ਨਾ ਇੱਥੇ ਪੂਲ ਤੇ।
ਜੀ ਜੀ ਜੀ
ਅਸੀਂ ਜਿਹੜਾ ਪੂਲ ਆ ਸਾਡਾ ਇਹ ਵੀ ਜਿਹੜੇ ਫਰੈਸ਼ ਪਾਣੀ ਪਾਉਂਦੇ ਆ, ਤੁਸੀਂ ਦੇਖੋ
ਜੀ। ਹਾਂ, ਪਾਣੀ ਬਿਲਕੁਲ ਸਾਫ਼ ਆ।
ਕੋਈ ਅਸੀਂ ਕੈਮੀਕਲ ਨਹੀਂ ਪਾਉਂਦੇ।
ਹਾਂ ਜੀ
ਅਸੀਂ ਅਗਲੇ ਸਾਲ ਨੂੰ ਭਾਜੀ ਸਾਡਾ ਜਿਹੜੇ ਦੋ ਪੂਲ ਨੇ ਸਾਡੇ ਕੋਲ, ਇੱਕ ਲੁਧਿਆਣੇ MBD ਮਾਲ ਕੋਲੇ ਵੀ ਸਾਡੇ ਦੋ ਪੂਲ ਆ।
ਜੀ ਜੀ
ਅਗਲੇ ਸਾਲ ਨੂੰ ਓਨਲੀ ਫੈਮਿਲੀ, ਸਟੈਗ ਬੰਦ,
ਜੀ। ਵਾਹ। ਹੂੰ
ਸਟੈਗ ਬਿਲਕੁਲ ਹੀ ਅਸੀਂ ਬੰਦ ਕਰ ਦੇਣਾ। ਕੋਈ ਫੈਮਿਲੀ ਲੈ ਕੇ ਆਊਗਾ, ਬੱਚੇ ਲੈ ਕੇ ਆਊਗਾ, ਉਹਦੀ ਵਾਈਫ ਨੂੰ ਲੈ ਕੇ ਆਊਗਾ, ਭੈਣਾਂ ਨੂੰ ਲੈ ਕੇ ਆਊਗਾ, ਆਪਦਾ ਖੁੱਲ੍ਹ ਕੇ ਇੰਜੋਏ ਕਰ ਸਕਦੇ ਆ।
ਹੂੰ ਹੂੰ ਹੂੰ।
ਜਦੋਂ ਸਟੈਗ ਆ ਜਾਂਦਾ ਨਾ, ਫੈਮਿਲੀ ਸਾਡੀਆਂ ਬਹੁਤ ਨਾਰਾਜ਼ ਹੋ ਜਾਂਦੀਆਂ ਨੇ, ਅਸੀਂ ਉਹ ਬੰਦ ਹੀ ਕਰ ਦੇਣਾ ਜੀ।
ਪਰੇਸ਼ਾਨ। ਹੂੰ ਹੂੰ ਜੀ
ਹਿਮਾਚਲ ਦੇ ਵਿੱਚ ਬਹੁਤ ਹੋਟਲਾਂ ਨੇ ਸਟੈਗ ਬੰਦ ਕਰਤਾ, ਸਿਰਫ ਫੈਮਿਲੀ ਸਿਸਟਮ ਕਰਤਾ।
ਹੂੰ
ਉਹ ਫੈਮਿਲੀ ਦੇ ਨਾਲ ਕੋਈ ਬੈਠ ਸਕਦਾ, ਜਿਹਦੀ ਭੈਣ ਬੈਠੀ ਆ ਉਹ ਦੂਜੇ ਨਾਲ ਪੰਗਾ ਲੈ ਲੈਂਦਾ।
ਹਾਂ ਹੂੰ
ਸਿੱਧੀ ਜੀ ਗੱਲ ਆ, ਸਾਡੇ ਇੱਥੇ ਪੰਗੇ ਪੈਂਦੇ ਬਹੁਤ।
ਹੂੰ ਹਾਂ ਹਾਂ
ਅਸੀਂ ਤਾਂ ਨਾ ਮਿੰਨਤਾਂ ਕਰਦੇ ਲੋਕਾਂ ਦੀਆਂ ਹੰਭ ਜਾਂਦੇ ਆ ਵੀ ਭਾਜੀ ਨਾ, ਵੀਰ ਜੀ ਨਾ, ਅਸੀਂ ਖੁਦ ਹੱਥ ਜੋੜੀ ਦੇ ਜਾ ਕੇ।
ਹੂੰ ਹੂੰ
ਪਰ ਜਿਹਦੇ ਚਾਰ ਪੈਗ ਲੱਗੇ ਹੁੰਦੇ, ਉਹ ਹੁੰਦੇ ਇਕੱਲੇ ਆ ਘਰੇ, ਪਤਾ ਨਹੀਂ ਕੀ ਕਰਦੇ ਆ ਕੀ, ਚਾਹੇ ਕੁਛ ਵੀ ਆ। ਅਸੀਂ ਕਿਸੇ ਨੂੰ ਚੰਗਾ ਮਾੜਾ ਕਹਿ ਨਹੀਂ, ਸਾਡਾ ਤਾਂ ਕਸਟਮਰ ਰੱਬ ਵਰਗਾ, ਸਾਡਾ customer is right all the time.
ਹੂੰ ਹੂੰ ਹੂੰ
ਪਰ ਅਸੀਂ ਕੁਛ ਨਹੀਂ ਕਹਿ ਸਕਦੇ। ਪਰ ਅਸੀਂ ਮਨ ਬਣਾ ਲਿਆ ਅਗਲੇ ਸਾਲ ਤੋਂ ਸਿਰਫ ਤੇ ਸਿਰਫ ਫੈਮਿਲੀ, ਸਟੈਗ ਬੰਦ।
ਹੂੰ ਹੂੰ। ਵਾਹ।
ਅਸੀਂ ਘੱਟ ਖਾ ਲਾਂਗੇ, ਅਸੀਂ ਸ਼ਾਂਤੀ ਨਾਲ ਜਾਵਾਂਗੇ।
ਹੂੰ ਹੂੰ।
ਅਗਲੇ ਲੋਕੀ ਆਉਣਗੇ, ਖੁਸ਼ ਹੋਣਗੇ ਵੀ ਅਸੀਂ ਯਾਰ ਬਹੁਤ ਵਧੀਆ ਜਗ੍ਹਾ ਤੇ ਬੈਠੇ ਹਾਂ, ਸੇਫ ਹਾਂ ਅਸੀਂ।
ਖੁਸ਼ ਹੋਣਗੇ। ਜਿਹੜਾ ਆਊਗਾ, ਇੱਕ ਤਾਂ ਉਹਨੂੰ ਨਾਰਾਜ਼ ਕਰਕੇ ਨਹੀਂ ਭੇਜਾਂਗੇ, ਇੱਕ ਸਾਨੂੰ ਨਾਰਾਜ਼ ਹੋਣ ਦੀ ਲੋੜ ਨਹੀਂ ਪੈਣੀ, ਹਨਾ?
ਹਾਂ ਨਹੀਂ ਜੀ ਜੀ ਹਾਂਜੀ, ਸਾਡੇ ਵਿੱਚ ਸਹੀ ਸਾਰੇ ਅਸੀਂ ਨਾ, ਮੈਂ ਕੈਨੇਡਾ ਤੋਂ ਆਇਆ ਕਰਕੇ ਮੈਂ ਸਾਰਿਆਂ ਨੂੰ ਬਹੁਤ ਫਰੈਂਡਲੀ ਮਿਲਦਾ।
ਹੂੰ ਹੂੰ
ਹਰ ਮੇਰਾ ਕਸਟਮਰ ਆ ਜਿਹੜਾ 25 25 30 30 ਵਾਰੀ ਰਿਪੀਟ ਹੋਇਆ ਹੈ ਜੀ।
ਜੀ ਹੂੰ।
ਸਾਡਾ ਫੂਡ ਇੱਕ ਨੰਬਰ ਆ।
ਬਹੁਤ ਕੋਈ ਸ਼ੱਕ।
ਬੈਠਣ ਨੂੰ ਦੇਖੋ, ਜੋ ਕੁਰਸੀਆਂ ਨੇ ਕਿਸੇ ਦੇ ਲੱਕੜ ਦੀਆਂ ਲਾਈਆਂ ਨੇ, ਕਿਸੇ ਨੇ ਸੀਮੈਂਟ ਦੀਆਂ ਬਣਾਈਆਂ ਨੇ।
ਹੂੰ ਹੂੰ ਜੀ ਜੀ।
ਪੂਲ ਬਹੁਤ ਬਣੇ ਨੇ ਪੰਜਾਬ 'ਚ, ਪੂਲ ਬਹੁਤ ਨੇ, ਬਣਾ ਵੀ ਰਹੇ ਨੇ, ਬਣਨੇ ਵੀ ਚਾਹੀਦੇ ਆ।
ਹੂੰ ਹੂੰ ਹੂੰ।
ਬਿਜ਼ਨਸ ਕਰਨਾ ਚਾਹੀਦਾ ਲੋਕਾਂ ਨੂੰ, ਪਰ ਪ੍ਰੋਪਰ ਕਰੋ।
ਲੋਕਾਂ ਨੂੰ ਸਹੂਲਤ ਫੁੱਲ ਦਿਓ।
ਫੁੱਲ ਸਹੂਲਤ ਦਿਓ।
ਇੱਕ ਸਹੂਲਤ ਦਿਖਾ ਕੇ ਉਹਨਾਂ ਨੂੰ ਸੱਦ ਕੇ ਬਾਕੀ ਦੀਆਂ ਸਹੂਲਤਾਂ ਤੋਂ ਤੰਗ ਨਾ ਕਰੋ ਉਹਨਾਂ ਨੂੰ।
ਹਾਂਜੀ, ਆਹ ਦੇਖੋ, ਪੂਲ ਲੈ ਲੈਂਦੇ ਜੀ। ਪੂਲ ਦੀ ਸਮੱਸਿਆ ਪਤਾ ਕਿੱਡੀ ਆ ਜੀ?
ਜੀ ਜੀ।
ਰੋਜ਼ ਇੱਕ ਪੂਲ ਦੇ ਉੱਤੇ 10 ਤੋਂ 20 ਹਜ਼ਾਰ ਦਾ ਖਰਚਾ।
ਹਾਂ, ਪਾਣੀ ਚੇਂਜ ਕਰ।
ਪਾਣੀ ਚੇਂਜ ਕਰਨਾ, ਕੈਮੀਕਲ ਪਾ ਕੇ ਸੈਨੀਟਾਈਜ਼ ਕਰਨਾ ਸਾਰਾ ਇਹਨੂੰ, ਗਿਲੀ ਲਾਉਣੀ ਆ।
ਹੂੰ
ਪੰਜ ਬੰਦੇ ਸਵੇਰੇ ਲੱਗੇ ਹੁੰਦੇ ਜੀ ਸਾਡੇ, 4 ਵਜੇ ਤੋਂ ਲੈ ਕੇ 6 ਵਜੇ ਤੱਕ ਲੱਗਦੇ।
ਹੂੰ
ਫਿਰ ਅਸੀਂ ਪਾਣੀ ਭਰਦੇ ਹਾਂ, ਫਿਰ ਬਿਜਲੀਆਂ ਦਾ ਖਰਚਾ।
ਹੂੰ ਹੂੰ। ਹਾਂ, ਕਮਰਸ਼ੀਅਲ ਇਹਦੇ ਉੱਤੇ ਬਿੱਲ ਲਾਉਣਾ ਤੇ ਇਹ ਪਾਣੀ ਖੇਤਾਂ ਨੂੰ ਦੇ ਦਿੰਦੇ ਆ
ਹਾਂਜੀ, ਬਿੱਲ ਆਉਣਾ। ਹਾਂਜੀ ਹਾਂਜੀ, ਅਸੀਂ ਖੇਤਾਂ ਨੂੰ ਦੇ ਦਿੰਦੇ ਹਾਂ ਕੁਛ, ਅਸੀਂ ਪ੍ਰੋਪਰ ਕਲੀਨ ਕਰਕੇ ਅਸੀਂ ਡਰੇਨ ਵੀ ਕਰਦੇ ਹਾਂ ਧਰਤੀ 'ਚ।
ਜੀ। ਵਾਹ ਵਾਹ ਵਾਹ।
ਹਾਂਜੀ ਹਾਂਜੀ।
ਤੇ ਆ ਇੱਥੇ ਬਣਾਤਾ, ਉਹ ਬਹੁਤ ਵਧੀਆ ਬਣਾਇਆ ਯਾਰ ਜਗਾੜਾ ਬਹਿਣ ਨੂੰ ਯਾਰ, ਹਨਾ, ਕਮਾਲ ਕਰ।
ਹਾਂ, ਸਿਟਿੰਗ ਇੱਥੇ ਲੋਕੀ ਇੰਜੋਏ ਕਰਦੇ ਆ ਜੀ, ਬੀਰ ਬੂਰ ਲਾ ਲੈਂਦੇ। ਸਾਡੀ ਬਾਰ ਬਣੀ ਹੋਈ ਆ ਅੰਦਰ। ਹਾਂ, ਦੇਖੋ
ਹਾਂ, ਇੱਕ ਬਾਰ ਉਧਰ ਬਣੀ ਹੋਈ ਹੈ, ਕਿੱਧਰ ਬਣੀ ਹੋਈ ਹੈ
ਇਹ। ਹਾਂਜੀ, ਇਹ ਹੁਣ ਅਸੀਂ ਬਾਰ ਉਧਰ ਲੈ ਗਏ, ਇਹ ਟੈਂਪਰੇਰੀ ਬਾਰ ਆ।
ਜੀ?
ਤੁਸੀਂ ਇੱਥੇ ਦੇਖੋ, ਇੱਥੋਂ ਕਿੰਨਾ ਵਿਊ ਆ।
ਹੂੰ।
ਤੁਸੀਂ ਫੀਲ ਕਰੋਗੇ ਮੈਕਸੀਕੋ 'ਚ ਖੜੇ ਆ ਇਸ ਟਾਈਮ। ਇਹ ਸਾਰਾ ਕਨਸੈਪਟ ਮੈਕਸੀਕੋ ਦਾ ਜੀ ਮੇਰਾ, ਸਾਰੀ ਕਾਪੀ ਮੈਂ ਮੈਕਸੀਕੋ ਤੋਂ ਕੀਤੀ ਹੋਈ।
ਹਾਂ, ਹੂੰ ਹੂੰ। ਦੇਖੋ ਇੱਥੇ ਪੂਲ ਪਾਰਟੀ ਹੈ ਓਏ
ਹਾਂਜੀ ਹਾਂਜੀ, ਪੂਲ ਪਾਰਟੀ ਕਰੋ।
ਇਧਰਲੇ ਪਾਸੇ। ਲੈ ਵੀ ਸੱਜਣੋ, ਗੱਲ ਇਉਂ ਆ, ਨੰਬਰ ਕਰ ਲਓ ਨੋਟ। ਜਦੋਂ ਵੀ ਤੁਸੀਂ ਆਨੰਦਪੁਰ ਸਾਹਿਬ ਵਾਲੇ ਪਾਸੇ ਆਓ, ਆਪਣੇ ਉਧਰਲੇ ਪਿੰਡਾਂ ਵਾਲੇ ਪਾਸੇ, ਜਾਂ ਜਿਹੜੇ ਲੁਧਿਆਣੇ ਦੇ ਭੈਣ ਭਾਈ ਮੈਨੂੰ ਦੇਖ ਰਹੇ ਆ, ਜਾਂ ਇਸ ਏਰੀਏ ਦੇ ਜਿੰਨੇ ਵੀ ਨੀਲੋਂ ਦੇ ਏਰੀਏ ਦੇ ਸਨ ਮੈਨੂੰ ਦੇਖ ਰਹੇ ਆ, ਸਾਰੇ ਜਾਣੇ ਨੋਟ ਕਰ ਲਓ। ਆਪਣੇ ਪਰਦੇਸੀ ਭਾਈ ਨੇ ਪੰਜਾਬ ਦੇ ਵਿੱਚ ਆ ਕੇ ਆਪਣੀਆਂ ਜੜ੍ਹਾਂ ਨੂੰ ਫਿਰ ਮਜ਼ਬੂਤ ਕੀਤਾ। ਇਹਨਾਂ ਦਾ ਨੰਬਰ ਕਰ ਲਓ ਨੋਟ। ਜੇ ਕਿਸੇ ਵੀ ਸੱਜਣ ਨੇ, ਇਹਨਾਂ ਨੂੰ ਕੋਲੇ 25 ਫਰੈਂਚਾਈਜ਼ੀਆਂ ਹੋਰ ਲੋਕੇਸ਼ਨਾਂ ਇਹਨਾਂ ਦੇ ਦਿਮਾਗ ਦੇ ਵਿੱਚ ਬੈਠੀਆਂ, ਇਹਨਾਂ ਨੂੰ ਫੋਨ ਕਰ ਲਓ। ਜੇ ਕੋਈ ਵੀ ਪਰਦੇਸੀ ਬੰਦਾ, ਦੇਸੀ ਬੰਦਾ, ਕੋਈ ਵੀ ਬੰਦਾ ਇਨਵੈਸਟਮੈਂਟ ਕਰਨੀ ਚਾਹੁੰਦਾ, ਉਹ ਜਮਾਂ ਹੀ ਟੈਨਸ਼ਨ ਨਹੀਂ ਚਾਹੁੰਦਾ, ਤਾਂ ਇਹ ਸਾਰੀ ਮੈਨੇਜਮੈਂਟ ਦੀ ਟੈਨਸ਼ਨ ਵੀ ਚੱਕ ਲੈਣਗੇ। ਨੰਬਰ ਨੋਟ ਕਰ ਲਓ। ਇਸ ਤਰ੍ਹਾਂ ਦੀ ਲੋਕੇਸ਼ਨ ਤੇ ਪਹੁੰਚਣਾ ਵੀ ਹੈ ਤੁਸੀਂ, ਪੂਰਾ ਫੈਮਿਲੀ ਵਾਲਾ ਮਾਹੌਲ ਆ, ਫੈਮਲੀਆਂ ਨੂੰ ਲੈ ਕੇ ਵੀ ਆਉਣਾ, ਤੇ ਨਾਲ ਦੀ ਨਾਲ ਜੇ ਕਿਸੇ ਬੰਦੇ ਨੇ ਫਰੈਂਚਾਈਜ਼ੀ ਲੈਣੀ ਤਾਂ ਬਾਈ ਹੁਣਾਂ ਨਾਲ ਸੰਪਰਕ ਜ਼ਰੂਰ ਕਰਨਾ। ਇਹ ਬਾਈ ਹੁਣਾਂ ਤੋਂ ਮੈਂ ਸੁਣਨਾ ਚਾਹੁੰਦਾ ਕਿ ਸੁਖਜਿੰਦਰ, ਆਹ ਦੋ ਲੋਕੇਸ਼ਨਾਂ ਤੇਰੀ ਵੀਡੀਓ ਦੇਖ ਕੇ ਆਈਆਂ ਸੀ
ਹਾਂਜੀ, ਤੁਸੀਂ ਇਹ ਇੱਕ ਲੋਕੇਸ਼ਨ ਤੇ ਜਿਹੜੀ ਦੂਜੀ ਹੁਣ ਲੋਕੇਸ਼ਨ ਤੁਹਾਨੂੰ ਦਿਖਾਵਾਂਗੇ, ਉਹ ਇਦੋਂ ਵੀ ਬੈਟਰ ਆ।
ਜੀ। ਵਾਹ
ਉਹ ਲੁਧਿਆਣੇ ਦੇ ਵਿੱਚ ਆ ਬਿਲਕੁਲ ਹੀ।
ਵਾਹ ਵਾਹ
ਲੁਧਿਆਣਾ ਥਰੀਕੇ ਸਾਡਾ ਪਿੰਡ ਆ, ਦੇਵ ਥਰੀਕੇ ਵਾਲਾ।
ਜੀ।
ਹਾਂਜੀ ਹਾਂ, ਦੇਵ ਥਰੀਕੇ, ਹਾਂਜੀ, ਦੇਵ ਦੇਵ ਤੁਹਾਨੂੰ ਪਤਾ ਮਾਣਕ ਦੇਵ।
ਥਰੀਕਿਆਂ ਦੇ ਆ ਉਹ ਵਾਕਈ ਕਲਾਕਾਰਾਂ ਦਾ ਪਿੰਡ ਆ ਜਿਹੜਾ, ਵਾਕਈ ਜਿਨ੍ਹਾਂ ਦੇ।
ਹਾਂਜੀ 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 ਹਾਂਜੀ, ਪਹਿਲਾਂ ਸਾਡਾ ਦੇਵ ਤੇ ਮਾਣਕ ਜੀ ਨੇ ਸਾਡਾ ਦੁਨੀਆ ਦੇ ਉੱਤੇ ਸਾਡਾ ਨਾਂ ਪਿੰਡ ਦਾ ਚੱਲਦਾ ਜੀ।
ਹੂੰ ਹੂੰ
ਇਹਦਾ ਕੋਈ ਦੇਣ ਨਹੀਂ ਦੇ ਸਕਦੇ ਅਸੀਂ ਉਹਨਾਂ ਦਾ, ਜੋ ਉਹਨਾਂ ਨੇ ਸਾਡਾ ਨਾਂ ਬਣਾ ਦੇਣਾ ਪਿੰਡ ਦਾ।
ਹੂੰ। ਕੋਈ ਸ਼ੱਕ।
ਨਹੀਂ ਸਾਡੇ ਪਿੰਡ ਨੂੰ ਕੌਣ ਜਾਣਦਾ ਸੀ?
ਹੂੰ ਹੂੰ।
ਸਾਡੇ ਪਿੰਡ ਤੋਂ ਉਹਨਾਂ ਨੇ ਮਸ਼ਹੂਰ ਕੀਤਾ।
ਉਹਨਾਂ ਨੇ ਮਸ਼ਹੂਰ।
ਹਰ ਦੁਨੀਆ ਦੇ ਰੋਡ ਦੇ ਉੱਤੇ, ਬੋਰਡ ਦੇ ਉੱਤੇ।
ਹੂੰ।
ਮੇਰਾ ਖਿਆਲ ਨਹੀਂ ਵੀ ਕੋਈ ਵਰਲਡ ਦੇ ਉੱਤੇ ਕਿੱਥੇ ਕਿਹੜੇ ਕੰਟਰੀ 'ਚ ਕਿਹੜੇ ਰੋਡ ਤੇ ਗਾਣਾ ਨਾ ਉਹਨਾਂ ਦਾ ਕਿਸੇ ਨੇ ਸੁਣਿਆ ਹੋਵੇ।
ਮੈਂ ਆਹ ਗੱਲ ਤੁਹਾਡੇ ਤੋਂ ਪੁੱਛਣ ਲੱਗਿਆ ਸੀਗਾ ਵੀ ਜਦੋਂ ਮੰਨ ਲਓ ਤੁਸੀਂ ਕਿਤੇ ਕੈਨੇਡਾ 'ਚ ਜਾ ਰਹੇ ਆ, ਤੇ ਉਹ ਇੱਕ ਆਵਾਜ਼ ਆ ਰਹੀ ਆ ਜਿਹਦੇ ਲਾਸਟ ਤੇ ਬੋਲਦਾ ਦੇਵ ਥਰੀਕੇ ਵਾਲੜਿਆ ਜਾਂ ਕਿਵੇਂ, ਉਹ ਕਿਵੇਂ ਕਿਵੇਂ ਮਹਿਸੂਸ ਕਿਵੇਂ ਹੁੰਦਾ ਸੀ ਤੁਹਾਨੂੰ ਥਰੀਕੇ ਦਾ?
ਹਾਂਜੀ, ਮੈਂ ਕਿਹਾ ਜੀ ਬੰਦਾ ਨਾ ਚਾਰ ਬੰਦੇ ਬਣ ਜਾਂਦੇ ਇੱਕ ਦੇ, ਜੋ ਆ ਦੇਵ ਤਰੀਕੇ ਵਾਲਾ, ਉਹ ਤਰੀਕਿਆਂ ਵਾਲਾ ਐਂ ਕਰਦਾ, ਤਰੀਕੇ ਵਾਲੇ ਜੋ ਲਿਖਿਆ ਉਹਨਾਂ ਨੇ ਵਿਚਾਰੇ, ਉਹ ਉਹਨਾਂ ਦੀ ਦੇਣ।
ਆਹੋ। ਹਾਂ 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 ਹਾਂ, ਜਦੋਂ ਥਰੀਕੇ ਸ਼ਬਦ ਨਿਕਲਦਾ।
ਸਾਡਾ ਪਿੰਡ ਨਹੀਂ ਦੇ ਸਕਦਾ, ਨਾ ਸਾਡੀ ਗਾਹਾਂ ਵਾਲੀਆਂ ਪੋਸਟਾਂ ਦੇ ਸਕਦੀਆਂ ਨੇ, ਇਹ ਨਹੀਂ ਦੇ ਸਕਦੇ ਅਸੀਂ, ਉਹਨਾਂ ਦੀ ਦੇਣ ਨਹੀਂ ਦੇ ਸਕਦੇ।
ਹੂੰ। ਹਾਂ, ਉਹਨਾਂ ਨੇ ਥਰੀਕੇ ਥਰੀਕੇ ਕਹਿ ਦੋ ਤੇ ਬਸ ਦੇਵ।
ਹਾਂਜੀ, ਬਸ ਇੱਕ ਹੀ ਪਿੰਡ ਆ ਜੀ ਪੰਜਾਬ ਦੇ ਵਿੱਚ, ਇੱਕੋ ਪਿੰਡ ਆ, ਕਈ ਮਿਕਸ ਹੋ ਜਾਂਦੇ ਪਿੰਡ, ਤਲਵੰਡੀਆਂ ਹੋ ਗਈਆਂ, ਕਈ ਮਿਕਸ ਹੋ ਜਾਂਦੇ, ਸਾਡਾ ਪਿੰਡ ਇੱਕੋ ਹੀ ਆ, ਤਰੀਕੇ ਇੱਕੋ ਪਿੰਡ
ਹੂੰ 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 ਹੂੰ। ਥਰੀਕੇ ਇੱਕੋ ਹੀ ਆ, ਇੱਕੋ ਹੀ ਆ, ਇੱਕੋ ਹੀ ਦੇਵ ਹੋਇਆ, ਇੱਕੋ ਹੀ ਥਰੀਕੇ ਹੋਇਆ।
ਸਾਰੇ ਜ਼ਿਲ੍ਹੇ। ਹਾਂਜੀ, ਇੱਕੋ ਹੀ ਦੇਵ ਹੋਇਆ, ਇੱਕੋ ਹੀ ਮਾਣਕ ਹੋਇਆ ਜੀ।
ਹਾਂ, ਇੱਕੋ ਹੀ ਮਾਂ।
ਹਾਂ।
ਹਾਂ, ਨੰਬਰ ਨੋਟ ਕਰੋ।